ਤੇ ਨਹੀਂ, ਰੀਜ਼ਨੇਬਲ ਨੇ, ਰੇਟ ਵੀ ਸਾਨੂੰ ਸਹੀ ਲੱਗੇ ਨੇ।
ਅੱਛਾ ਜੀ।
ਤੇ ਹਾਂਜੀ, ਵਧੀਆ ਲੱਗਿਆ ਸਾਰਾ ਕੁਝ ਸਾਨੂੰ।
ਦੇਖੋ, ਰੇਟ ਹੈ ਜੀ, ਮਾਰਜਨ ਸਾਡਾ ਘੱਟ ਹੈ, ਨਵੀਂ ਦੁਕਾਨ ਹੈ।
ਹਾਂਜੀ।
ਬਾਕੀ ਤਿੰਨ ਸੌ ਰੁਪਏ ਤੋਂ ਲੈ ਕੇ ਸਾਡੇ ਕੋਲ ਪੰਦਰਾਂ ਹਜ਼ਾਰ ਤੱਕ ਦਾ ਸੂਟ।
ਠੀਕ।
ਅਠਾਰਾਂ ਵੀਹ ਸਾਲ ਹੋ ਗਏ ਬਾਹਰ ਰਹਿੰਦੇ ਨੂੰ।
ਠੀਕ ਹੈ ਜੀ।
ਤੇ ਹੁਣ ਮੈਂ ਚਾਹੁੰਦਾ ਵੀ ਮੇਰੇ ਬੱਚੇ ਵੀ ਮੇਰੇ ਨਾਲ ਵਾਪਸ ਆਉਣ।
ਠੀਕ ਠੀਕ।
ਉਸ ਕਰਕੇ ਮੈਂ ਇੱਧਰ ਕੁਛ ਆਪਣੀ ਸੈਟਿੰਗ।
ਵਧੀਆ ਜੀ, ਮਤਲਬ ਪਾਰਟੀ ਵੀਅਰ ਵੀ ਹੈ ਤੇ ਆਪਣੇ ਜੇ ਡੇਲੀ ਵੀਅਰ ਵੀ ਹੈਗੇ ਨੇ।
ਅੱਛਾ ਜੀ। ਬੇਟ ਇਲਾਕੇ ਨੇ ਕਰੀ ਹੈ ਤਰੱਕੀ। Roper to machhiwara sahib ਰੋਡ ਦੇ ਉੱਤੇ ਸ਼ੌਪਿੰਗ ਸੈਂਟਰ ਜਿਹੜਾ ਆ ਉਹ ਖੁੱਲ ਗਿਆ ਹੈ, men's collection shopping centre. Cherry brand ਦਾ ਨਾਂ ਇਹਦਾ ਰੱਖਿਆ ਗਿਆ ਤੇ ਕੱਪੜਾ ਹਰ ਤਰ੍ਹਾਂ ਦਾ ਇੱਥੇ ਤੁਹਾਨੂੰ ਮਿਲੇਗਾ, ਚਾਹੇ ਉਹ ਸਟਿਚਿੰਗ ਸੂਟ ਹੋਣ ਜਾਂ ਜਿਹੜੇ ਆਮ ਪਾਉਣ ਵਾਲੇ ਸੂਟ ਹੁੰਦੇ ਆ। ਤੇ ਇਹਨਾਂ ਦਾ ਕਹਿਣਾ ਹੈਗਾ ਆ ਕਿ ਪੂਰੇ ਇਲਾਕੇ ਦੇ ਨਾਲੋਂ ਸਸਤਾ ਤੇ ਵਧੀਆ ਤੋਂ ਵਧੀਆ ਵੈਰਾਈਟੀ ਇਹਨਾਂ ਨੇ ਰੱਖੀ ਆ ਤੇ ਅੱਜ ਹੀ ਉਦਘਾਟਨ ਜਿਹੜਾ ਆ ਉਹ ਕੀਤਾ ਗਿਆ। ਤੇ ਅੰਦਰ ਜਾ ਕੇ ਆਪਾਂ ਦੇਖਦੇ ਆ ਕਿ ਕਿਸ ਤਰ੍ਹਾਂ ਦੀ ਵੈਰਾਈਟੀ ਹੈਗੀ ਆ ਤੇ ਕੀ rates ਜਿਹੜੇ ਆ ਉਹ ਹੈਗੇ ਆ। ਤੇ ਇੱਕ ਵਾਰ ਫੇਰ ਮੈਂ ਦੱਸਣ ਦੀ ਕੋਸ਼ਿਸ਼ ਕਰਦਾ ਕਿ ਰੋਪੜ ਤੋਂ ਜਦੋਂ ਅਸੀਂ ਸ਼੍ਰੀ ਮਾਛੀਵਾੜਾ ਸਾਹਿਬ ਰੋਡ ਦੇ ਉੱਤੇ ਜਾਂਦੇ ਆ ਤਾਂ ਬਾਬਾ ਫਲਾਹੀ ਚੌਂਕ ਦੇ ਵਿੱਚ ਇਹ ਸ਼ੌਪਿੰਗ ਸੈਂਟਰ ਜਿਹੜਾ ਆ ਉਹ ਖੁੱਲਾ ਹੈਗਾ ਆ। ਤੇ ਜੇ ਆਪਾਂ ਕੰਟੈਕਟ ਦੀ ਗੱਲ ਕਰ ਲਈਏ ਤਾਂ ਨੜਿਨਵੇਂ ਇੱਕ ਸੌ ਸੰਤਾਲੀ ਤੇਈ ਚਾਰ ਸੌ ਉਣਾਨਵੇਂ ਤੇ ਇੱਕ ਨੰਬਰ ਅਹ, ਜਿਹੜਾ ਬੋਰਡ ਦੇ ਉੱਤੇ ਲਿਖਿਆ ਹੋਇਆ ਉਹ ਹੋਰ ਹੈਗਾ ਤਿਹੱਤਰ ਚਾਰ ਸੌ ਸੱਤਰ ਪਝੱਤਰ ਇੱਕ ਸੌ ਪੰਜਾਹ। ਤੋਂ ਲੇਡੀਜ਼ ਸੂਟਸ, ਲਹਿੰਗੇ, ਟਰਬਨਸ, ਕੋਟ ਪੈਂਟ, ਰੈਡੀਮੇਡ, ਸਾਰੇ ਤਰ੍ਹਾਂ ਦੇ clothes ਜਿਹੜੇ ਆ ਉਹ ਇੱਥੇ ਅਵੇਲੇਬਲ ਹੈਗੇ ਆ, ਬਹੁਤ ਵਧੀਆ ਘੱਟ ਰੇਟਾਂ ਦੇ ਉੱਤੇ ਤੇ ਇੱਕਦਮ ਜਿਹੜਾ ਕਹਿੰਦਾ ਕੰਪਨੀ ਸ਼ੁਦਾ। ਸ਼ੌਪਿੰਗ ਸੈਂਟਰ ਦੀ ਜੇ ਆਪਾਂ ਲੁੱਕ ਦੇਖੀਏ ਤਾਂ ਬਹੁਤ ਹੀ ਵਧੀਆ ਲੁੱਕ ਜਿਹੜੀ ਆ ਉਹ ਨਜ਼ਰ ਆਉਂਦੀ ਆ ਤੇ ਪੂਰਾ ਉਚਾਈ ਦੇ ਉੱਤੇ ਇਹ ਜਿਹੜਾ ਇਹ ਸ਼ੌਪਿੰਗ ਸੈਂਟਰ ਇਹ ਬਣਾਇਆ ਗਿਆ ਤੇ ਅੰਦਰੋਂ ਬਿਲਕੁਲ ਜ਼ਬਰਦਸਤ ਲਾਈਟਿੰਗ ਜਿਹੜੀ ਆ ਉਹ ਕੀਤੀ ਹੋਈ ਆ। ਜੇ ਆਪਾਂ ਇੱਕ ਪੱਧਰੋਂ ਤਿਆਰ ਅ, ਦੇਖੀਏ ਅੰਦਰ ਤਾਂ ਆਪਾਂ ਦੇਖ ਸਕਦੇ ਹਾਂ ਕਿ ਜੈਂਟਸ ਜਿਹੜਾ ਤੇ ਹਰ ਤਰ੍ਹਾਂ ਦਾ ਇੱਥੇ ਵੈਰਾਈਟੀ ਇਹਦੇ ਵਿੱਚ ਜਿਹੜੀ ਆ ਉਹ ਨਜ਼ਰ ਆਉਂਦੀ ਆ। ਜਿਵੇਂ ਅੱਜ ਹੀ ਇਸ ਅ, ਕਹਿ ਲਈਏ ਸ਼ੌਪਿੰਗ ਸੈਂਟਰ ਦਾ ਉਦਘਾਟਨ ਜਿਹੜਾ ਆ ਉਹ ਕੀਤਾ ਗਿਆ, ਸੋ ਕੁਝ ਜਿਹੜੇ ਕੱਪੜੇ ਆ ਉਹ ਆਪਾਂ ਨੂੰ ਕੁਝ ਅਸਤ ਵਿਅਸਤ ਵੀ ਨਜ਼ਰ ਆਉਂਦੇ ਆ, ਕਿਉਂਕਿ ਸਵੇਰੇ ਜਦੋਂ ਉਦਘਾਟਨ ਕੀਤਾ ਗਿਆ ਤਾਂ ਕਾਫੀ ਲੋਕਾਂ ਨੇ ਜਿਹੜੀ ਇੱਥੇ ਖਰੀਦੋ ਫਰੋਖਤ ਉਹ ਕੀਤੀ ਹੈਗੀ ਆ। ਤੇ ਅੱਗੇ ਜਦੋਂ ਚੱਲਦੇ ਆ ਤਾਂ ਜਿਵੇਂ ਟਰਬਨਸ ਵਗੈਰਾ ਹੋ ਗਈਆਂ, ਪੱਗਾਂ ਹੋ ਗਈਆਂ ਤੇ ਜਿਵੇਂ ਪਜਾਮੇ, ਕੁੜਤੇ ਜੈਂਟਸ ਦੇ, ਹੋਰ ਚੀਜ਼ਾਂ ਹੈਗੀਆਂ, ਹਰ ਤਰ੍ਹਾਂ ਦੀ ਚੀਜ਼ ਜੇ ਅਸੀਂ ਕਹਿ ਲਈਏ ਉਹ ਅਵੇਲੇਬਲ ਹੈਗੀ ਆ। ਅੱਗੇ ਆ ਜਿਹੜੇ ਸੂਟਸ ਵਗੈਰਾ ਆ ਉਹ ਆਪਾਂ ਨੂੰ ਅਹ, ਨਜ਼ਰ ਆਉਂਦੇ ਆ ਤੇ ਸਟਿਚਿੰਗ ਸੂਟਸ ਵੀ ਅਹ, ਇੱਥੇ ਇਹ ਨਜ਼ਰ ਜਿਹੜੇ ਆ ਆ ਰਹੇ ਆ। ਕੁਝ ਕਸਟਮਰਸ ਵੀ ਬੈਠੇ ਹੈਗੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਉਸ ਤੋਂ ਪਹਿਲਾਂ ਆਪਾਂ ਇਹ ਦੇ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਕਿੱਦਾਂ ਦੇ rates ਹੈਗੇ ਆ, ਕਿੱਦਾਂ ਦੀ ਕੰਪਨੀ ਦੇ ਇਹ ਜਿਹੜੇ ਆ ਕੱਪੜੇ ਇੱਥੇ ਇਹ ਆਪਾਂ ਨੂੰ ਉਹ ਮਿਲ ਮਿਲ ਜਾਣਗੇ। ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਸ਼ੁਭ ਨਾਂ ਹੈਗਾ ਜੀ ਆਪਣਾ ਜੀ?
ਸਤਿ ਸ਼੍ਰੀ ਅਕਾਲ। ਨਾ ਸੁਰਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ ਜੀ। ਸੁਰਿੰਦਰ ਸਿੰਘ ਜੀ, ਜਿਵੇਂ ਤੁਸੀਂ ਯੂਰਪ ਦੇ ਵਿੱਚ ਸਪੇਨ ਕੰਟਰੀ ਦੇ ਵਿੱਚ ਵੀ ਰਹਿੰਦੇ ਆ ਤੇ ਕਿਵੇਂ ਮਨ ਬਣਾ ਲਿਆ ਵੀ ਇੱਥੇ ਆ ਕੇ ਆਪਾਂ ਇਹ ਐਦਾਂ ਕੋਈ ਕੱਪੜੇ ਦਾ ਇੱਕ ਸ਼ੋਰੂਮ ਖੋਲੀਏ?
ਹਾਂਜੀ।
ਇਸੇ ਨੰਬਰ
ਇਸ ਤਰ੍ਹਾਂ ਦੀ ਹੁਣ ਤਾਂ ਫਿਰ
ਨਹੀਂ, ਬਹੁਤ ਵਧੀਆ ਤੁਸੀਂ ਕਰਿਆ। ਹਰ ਇੱਕ ਜਿਹੜਾ ਵੀ ਕੋਈ ਐਨ ਆਰ I ਵੀਰ ਹੈਗਾ ਆ, ਉਹਦਾ ਉਹਦੀ ਮਨਸ਼ਾ ਇਹ ਹੈਗੀ ਹੈ ਕਿ ਮੈਂ ਆਪਣੀ ਧਰਤੀ ਦੇ ਨਾਲ ਜੁੜਾਂ, ਇੱਥੇ ਆ ਕੇ ਕੋਈ ਕਾਰੋਬਾਰ ਕਰਾਂ, ਕਿਉਂਕਿ ਬਾਹਰ ਬਹੁਤ ਤਰ੍ਹਾਂ ਦੀਆਂ ਹੁਣ ਪਰੇਸ਼ਾਨੀਆਂ ਜਿਹੜੀਆਂ ਆ ਉਹ ਵੀ ਹੋ ਗਈਆਂ ਆ।
ਹਾਂਜੀ, ਬਿਲਕੁਲ।
ਤੇ ਹੁਣ ਤੁਸੀਂ ਇਹ ਕੱਪੜੇ ਦਾ ਸ਼ੋਰੂਮ ਇੱਥੇ ਜਿਹੜਾ ਆ ਉਹ ਖੋਲਿਆ ਆ, ਇਹਦੇ 'ਚ ਕੱਪੜਾ ਹੀ ਰੱਖਣਾ ਕਿ ਹੋਰ ਕੁਝ ਵੀ, ਜਿਵੇਂ ਉੱਪਰ ਹਜੇ ਇਹ ਸਟੋਰੀ ਹੈਗੀ ਹੈ ਤੁਹਾਡੇ ਕੋਲ?
ਹਾਂਜੀ। ਨਹੀਂ, ਹਲੇ ਇਹ ਦਰਅਸਲ ਆਪਣਾ ਤਿੰਨ ਮੰਜ਼ਿਲਾ ਹੈਗਾ ਜੀ।
ਹਾਂ ਜੀ,
ਬਣਾਉਣਾ ਤਾਂ ਇਕੱਠਾ ਕਰਕੇ ਸੀਗਾ, ਪਰ ਟਾਈਮ ਬਹੁਤ ਲੱਗ ਰਿਹਾ।
ਠੀਕ ਹੈ ਜੀ।
ਉਹਦੇ ਕਰਕੇ ਵੀ ਚਲੋ ਇੱਕ ਹੁਣ ਖੋਲ੍ਹਦੇ ਹਾਂ ਦੁਕਾਨ, ਉਸ ਤੋਂ ਬਾਅਦ ਹੁਣ ਦੋ ਮਹੀਨੇ ਤੱਕ, ਡੇਢ ਮਹੀਨੇ ਤੱਕ ਉੱਪਰਲਾ ਤਿਆਰ ਹੋ ਜਾਊਗਾ ਜੀ।
ਹੂੰ,
ਉਸ ਤੋਂ ਬਾਅਦ ਫਿਰ ਨੀਚੇ ਵਾਲਾ ਤਿਆਰ।
ਨੀਚੇ ਵਾਲਾ ਹੋਊਗਾ ਜੀ। ਤੇ ਆਪਾਂ ਜਿਹੜਾ ਹੁਣ ਇੱਥੇ ਹਰ ਤਰ੍ਹਾਂ ਦੀ ਵੈਰਾਈਟੀ ਉਹ ਰੱਖੀ ਹੈਗੀ ਆ।
ਹਾਂਜੀ,
ਦੇਖੋ, ਕੰਪੀਟੀਸ਼ਨ ਦਾ ਯੁੱਗ ਹੈਗਾ, ਜੇ ਆਪਾਂ ਮਾਛੀਵਾੜੇ ਵਾਲੇ ਪਾਸੇ ਲੈ ਲਈਏ ਜਾਂ ਰੋਪੜ ਵਾਲੇ ਪਾਸੇ ਲੈ ਲਈਏ ਤਾਂ ਬਹੁਤ ਸਾਰੀਆਂ ਦੁਕਾਨਾਂ ਵਗੈਰਾ ਹੈਗੀਆਂ ਆ ਤੇ ਲੋਕ ਜਿਹੜੇ ਆ ਉਹ ਆਣਗੇ, ਚੀਜ਼ ਉਹਨਾਂ ਨੂੰ ਵਧੀਆ ਚਾਹੀਦੀ ਆ ਤੇ ਰੇਟ ਵਾਜਬ ਹੋਣ।
ਬਿਲਕੁਲ। ਹਾਂਜੀ, ਬਿਲਕੁਲ ਜੀ।
ਤੇ ਉਹ ਰੇਟ ਬਾਰੇ ਵੀ ਦੱਸੋ ਵੀ ਕਿੱਦਾਂ ਦੇ ਰੇਟ ਦਾ ਆਪਾਂ ਨੇ ਰੱਖਿਆ ਜੀ।
ਠੀਕ ਹੈ ਜੀ। ਬਾਕੀ ਹੋਰ ਵੈਰਾਈਟੀ ਜਿਹੜੀ ਨਵੀਂ ਆਉਂਦੀ ਆ ਵਧੀਆ, ਹੋਰ ਵੀ ਵਧੀਆ ਦੇਵਾਂਗੇ।
ਇਹਦੇ ਵਿੱਚ ਜਿਵੇਂ ਵਿਆਹ ਸ਼ਾਦੀ ਵਾਸਤੇ ਬਰੀ ਹੋ ਗਈ ਤੇ ਕਿੱਦਾਂ ਕਿੱਦਾਂ ਦੀ ਵੈਰਾਈਟੀ ਆਪਾਂ ਨੇ ਰੱਖੀ ਹੋਈ ਆ?
ਅਸਾਂ ਕਈ ਕਈ ਤਰੀਕਾ ਹੈਗੀ ਹੈ ਵੈਰਾਈਟੀ ਜੀ ਆਪਣੇ ਕੋਲ, ਜਿਵੇਂ ਔਰਗੈਂਜਾ ਆ ਗਈ, ਬਰਬਰੀ ਆ ਗਈ, ਜੋ ਕੁਝ ਚੱਲਦਾ ਅੱਜ ਕੱਲ੍ਹ, ਜੋ ਜੋ ਵੀ ਵੈਰਾਈਟੀ ਹੈਗੀ ਸਾਰੀ ਆਪਣੇ ਕੋਲ ਅਵੇਲੇਬਲ ਹੈ।
ਹੂੰ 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 ਮੇਰੇ ਕਹਿਣ ਦਾ ਮਤਲਬ ਹੈ ਇੱਕ ਇੱਕ ਆਮ ਆਪਾਂ ਸ਼ਬਦ ਗਰੀਬ ਨਾ ਰੱਖੀਏ, ਮਾਤੜ ਬੰਦੇ ਤੋਂ ਲੈ ਕੇ ਵੱਡੇ ਤੋਂ ਵੱਡਾ ਬੰਦਾ ਤੁਹਾਡੇ ਕੋਲ ਹਰ ਤਰ੍ਹਾਂ ਦਾ ਆਉਣਾ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਸਾਡੇ ਕੋਲ ਤਿੰਨ ਸੌ, ਚਾਰ ਸੌ, ਜੋ ਵੀ ਪੰਜ ਸੌ ਸੂਟ ਹੈ, ਉਹ ਵੀ ਉਹ ਹਲਕੀ ਕੁਆਲਿਟੀ ਦਾ ਨਹੀਂ, ਉਹ ਵੀ ਠੀਕ ਹੈ, ਮਤਲਬ ਵਧੀਆ ਪਾਇਆ ਜਾ ਸਕਦਾ।
ਹਾਂਜੀ ਹਾਂਜੀ। ਹੂੰ ਹੂੰ
ਮਤਲਬ ਹਰ ਤਰ੍ਹਾਂ ਦਾ ਬੰਦਾ, ਕੋਈ ਵਧੀਆ ਵੀ ਮੰਗਦਾ ਜੀ, ਕੋਈ ਮਤਲਬ ਕੋਈ ਘੱਟ ਲੈਣ ਵਾਲਾ ਹੁੰਦਾ, ਹਰ ਤਰ੍ਹਾਂ ਦਾ ਆਪਣੇ ਕੋਲ ਹੈਗਾ ਜੀ।
ਹੂੰ ਹੂੰ ਹੂੰ। ਚਲੋ ਇੱਕ ਗੱਲ ਹੋਰ ਆ, ਇਹ ਜਿਹੜਾ ਬੇਟ ਏਰੀਆ ਆਪਣਾ ਇਹ ਪਹਿਲਾਂ ਤੋਂ ਹੀ ਰੇਮ ਹੀ ਰਿਹਾ, ਕੋਈ ਜ਼ਿਆਦਾ ਉਹ ਨਹੀਂ, ਹੁਣ ਤਾਂ ਚਲੋ ਬਹੁਤ ਤਰੱਕੀ ਕਰ ਗਿਆ।
ਹਾਂਜੀ ਹਾਂਜੀ
ਤੇ ਇਹਦੇ ਲਈ ਕੋਈ ਸਪੈਸ਼ਲ ਤੁਹਾਡੇ ਮਨ 'ਚ ਹੋਵੇ ਵੀ ਇਹਨਾਂ ਇਸ ਬੇਟ ਏਰੀਆ ਨੂੰ ਕੁਝ ਕਹਿ ਦੋ ਗਿਫਟ ਦੇ ਤੌਰ ਤੇ ਕੁਝ ਦਿੱਤਾ ਜਾਵੇ, ਵੀ ਚਾਹੇ ਰੇਟ ਘੱਟ ਹੋਵੇ ਜਾਂ ਕੋਈ ਵੈਰਾਈਟੀ ਹੋਵੇ ਏਦਾਂ?
ਹਾਂਜੀ। ਰੇਟ ਰੇਟ ਸਾਡਾ ਬਿਲਕੁਲ ਵਾਜਬ ਹੈ।
ਹੂੰ ਹੂੰ ਹੂੰ
ਤੁਸੀਂ ਇੱਕ ਵਾਰੀ ਵਿਜ਼ਿਟ ਕਰੋਗੇ ਨਾ ਇੱਥੇ ਆ ਕੇ, ਕੋਈ ਵੀ ਹੈ, ਤੇ ਤੁਹਾਨੂੰ ਰੇਟ ਦਾ ਪਤਾ ਲੱਗੂਗਾ ਵੀ ਹੋਰ ਪਾਸੇ ਜ਼ਿਆਦਾ ਰੇਟ ਆ ਸਾਡੇ ਨਾਲੋਂ।
ਹੂੰ।
ਸਾਡੇ ਰੇਟ ਬਿਲਕੁਲ ਵਾਜਬ।
ਜਿਵੇਂ ਆਪਣਾ ਏਰੀਆ ਆ, ਵੀ ਆਪਣੇ ਹੇਡੋਂ ਹੋ ਗਿਆ ਜਾਂ ਬਹਿਰਾਮਪੁਰ ਹੋ ਗਿਆ, ਇੱਥੇ ਮਸ਼ਹੂਰੀ ਸੀ, ਲੋਕ ਦੂਰੋਂ ਦੂਰੋਂ ਰਿਸ਼ਤੇਦਾਰ ਆ ਕੇ ਇੱਥੋਂ ਕੱਪੜੇ ਖਰੀਦਣ ਆਉਂਦੇ, ਜਿਵੇਂ ਜਰਾਜਪੁਰੇ ਤੋਂ ਕਹਿ ਲਓ, ਬੱਦੀ ਤੋਂ ਕਹਿ ਲਓ।
ਬਿਲਕੁਲ ਸਰ। ਹਾਂਜੀ,
ਤੇ ਹੁਣ ਉਹ ਤੁਹਾਡੇ ਕੋਲ ਵੀ ਆਣਗੇ, ਹਨਾ?
ਬਿਲਕੁਲ ਆਉਣਗੇ ਜੀ, ਇੱਕ ਵਾਰੀ ਆਉਣਗੇ, ਦੇਖੋ ਆ ਕੇ ਤੁਹਾਨੂੰ ਪਤਾ ਲੱਗੂਗਾ ਕੀ ਸਮਾਨ ਆ ਸਾਡੇ ਕੋਲ, ਕੀ ਸਾਡੇ ਪ੍ਰਾਈਸ ਆ, ਉਹਦੇ ਹਿਸਾਬ ਨਾਲ ਤਾਂ ਕਸਟਮਰ ਫਿਰ ਸਾਰੇ ਪਾਸੇ ਘੁੰਮਦਾ ਜੀ ਕਸਟਮਰ।
ਹੂੰ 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 ਜਿਵੇਂ ਇਹ ਦੇਖਣ ਵਿੱਚ ਮਿਲਦਾ ਹੈ ਕਿ ਹਲਚਲ ਜਿਹੜੀ ਆ ਹਨਾ, ਉਹ ਕਾਫੀ ਹੈਗੀ ਆ, ਤੇ ਇੱਕ ਦੀਵਾਲੀ ਦਾ ਟਾਈਮ ਹੈਗਾ ਆ ਤੇ ਕਸਟਮਰ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਆਉਂਦਾ ਆ ਤੇ ਐਨ ਆਰ ਆਈ ਲੋਕ ਵੀ ਜ਼ਿਆਦਾ ਆਉਂਦੇ ਆ।
ਹਾਂਜੀ,
ਕੋਈ ਇਦਾਂ ਦਾ ਇਦਾਂ ਦਾ ਹੈਗਾ ਕਿ ਆਪਾਂ ਨੇ ਕੋਈ ਦੀਵਾਲੀ ਦੇ ਉੱਤੇ ਕੋਈ ਬੰਪਰ ਕੋਈ ਰੱਖਿਆ ਹੋਵੇ?
ਇਹ ਦੀਵਾਲੀ ਤੇ ਬੰਪਰ ਨਹੀਂ, ਮਤਲਬ ਸਾਡੇ ਰੇਟ ਇਸ ਤਰ੍ਹਾਂ ਦੇ ਆ ਵੀ ਕੋਈ ਬੰਪਰ ਹੀ ਹੈ।
ਹੂੰ ਹੂੰ ਹੂੰ
ਜਦ ਤੁਸੀਂ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਕੁਆਲਿਟੀ ਦਾ ਤੇ ਰੇਟ ਆਪਣੇ ਉਹਦੇ ਨਾਲ ਉਹਦਾ ਫਾਇਦਾ ਨਹੀਂ, ਫਿਰ ਅਸੀਂ ਜ਼ਿਆਦਾ ਲਗਾ ਕੇ ਫਿਰ ਉਹਦੇ ਵਿੱਚੋਂ ਉਹ ਕਰਦੀ ਉਹਦਾ ਨਹੀਂ।
ਜਾਣੀ ਕਿ ਆਪਾਂ ਐ ਕਹਿ ਲਈਏ ਵੀ ਫਿਕਸ ਰੇਟਾਂ ਵਾਲੀ ਦੁਕਾਨ ਆ।
ਹਾਂਜੀ, ਤਕਰੀਬਨ ਫਿਕਸ ਰੇਟ ਹੈ ਜੀ ਦੁਕਾਨ।
ਹੂੰ ਬਾਕੀ ਕਸਟਮਰ ਜਦੋਂ ਕੋਈ ਚੀਜ਼ ਲਊਗਾ ਤੇ ਫਿਰ ਉਹ ਉਹ ਤੁਸੀਂ ਭਰੋਸਾ ਕਿੰਨਾ ਕੁ ਦਿੰਦੇ ਆ ਕਸਟਮਰ ਨੂੰ ਕਿ ਬਈ ਸਾਡੀ ਜਿਹੜੀ ਚੀਜ਼ ਆ ਬਿਲਕੁਲ ਵਾਜਬ ਵੀ ਹੋਊਗੀ ਰੇਟਾਂ ਤੇ ਤੇ ਟਿਕਾਊ ਵੀ ਹੋਊਗੀ?
ਹਾਂਜੀ, ਦਸ ਦਸ ਦੱਸ ਕੇ ਦੇਵਾਂਗੇ ਜੀ, ਜਿਹੜੀ ਚੀਜ਼ ਗਲਤ ਹੋ ਗਈ ਉਹ ਦੱਸ ਕੇ ਦੇਵਾਂਗੇ ਭਾਈ ਆਹ ਇਸ ਤਰ੍ਹਾਂ ਇਹਦੇ ਨਾਲ ਜਾਂ ਕੋਈ ਵੀ ਚੀਜ਼ ਖਰਾਬੀ ਹੋਣੀ ਹੈ ਤਾਂ ਦੱਸ ਕੇ ਦੇਵਾਂਗੇ।
ਅੱਜ ਕੱਲ੍ਹ ਜਿਵੇਂ ਕਹਿੰਦੇ ਆ ਵੀ ਕੱਪੜੇ ਦੇ ਵਿੱਚ ਭਾਈ ਕੋਈ ਗਾਰੰਟੀ ਨਹੀਂ, ਕਿਉਂ ਲੰਬੜਦਾਰ ਜੀ?
ਹਾਂਜੀ ਹਾਂਜੀ।
ਬਈ ਹੈ ਨਾ ਜੀ, ਵੀ ਐਦਾਂ ਦੀ ਵੀ ਕੋਈ ਗੱਲਬਾਤ ਹੈਗੀ ਆ ਅਮ, ਵੀ ਕੋਈ ਗਾਰੰਟੀ ਹੁੰਦੀ ਹੈ ਕਿ ਗਾਰੰਟੀ ਸ਼ੁਦਾ?
ਆਹ ਦੇਖੋ ਦੇਖੋ ਗੱਲ ਇੱਦਾਂ, ਜਿਹੜੀ ਫੈਂਸੀ ਆਈਟਮ ਆ ਨਾ, ਜੇ ਮੰਨ ਲਓ ਤੁਸੀਂ ਦਸ ਹਜ਼ਾਰ ਦਾ ਸੂਟ ਆ, ਪੰਦਰਾਂ ਹਜ਼ਾਰ ਦਾ, ਉਹ ਕੁਛ ਮਾੜਾ ਮੋਟਾ ਕੋਈ ਚੀਜ਼ ਆਪਾਂ ਫਸ ਗਿਆ ਜਾਂ ਕੁਛ ਹੋ ਗਿਆ, ਇਹਨਾਂ ਚੀਜ਼ਾਂ ਵਾਸਤੇ ਤਾਂ ਕੋਈ ਗਰੰਟੀ ਨਹੀਂ।
ਹੂੰ ਹੂੰ ਜਿਵੇਂ ਕੋਈ ਰੰਗ ਰੁੰਗ ਫੇਡ ਹੋ ਜਾਂਦਾ ਹੋਵੇ ਏਦਾਂ।
ਹਾਂ, ਉਹ ਚੀਜ਼ ਤੇ ਗਰੰਟੀ ਹੈਗੀ ਹੈ, ਉਹ ਰੰਗ ਫੇਡ ਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਸ਼ੌਪਿੰਗ ਸੈਂਟਰ ਇਹ ਖੁੱਲਿਆ ਹੈਗਾ ਆ ਤੇ ਤੁਸੀਂ ਫਸਟ ਦਿਨ ਇਹ ਉਦਘਾਟਨ ਵਾਲੇ ਦਿਨ ਆਏ ਆ, ਤੇ ਮੈਂ ਦੇਖਿਆ ਕਿ ਕਾਫੀ ਦਸ ਪੰਦਰਾਂ ਮਿੰਟ ਤੋਂ ਤੁਸੀਂ ਦੇਖ ਰਹੇ ਆ, ਕਿਵੇਂ ਦੀ ਵੈਰਾਈਟੀ ਹੈਗੀ ਆ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਵੈਰਾਈਟੀ ਵਧੀਆ ਜੀ, ਮਤਲਬ ਪਾਰਟੀ ਵੀਅਰ ਵੀ ਹੈ ਤੇ ਆਪਣੇ ਜੇ ਡੇਲੀ ਵੀਅਰ ਵੀ ਹੈਗੇ ਨੇ, ਕੈਜ਼ੂਅਲ ਸੂਟ ਵੀ ਹੈਗੇ ਨੇ, ਪਰ ਵਧੀਆ ਨੇ ਜਿੰਨੇ ਵੀ ਪਏ ਨੇ।
ਹੂੰ ਅੱਛਾ ਜੀ। ਹੂੰ ਹੂੰ
ਸਾਨੂੰ ਬਹੁਤ ਆਹ ਚਾਰ ਪੰਜ ਸੂਟ ਅਸੀਂ ਲੈ ਲਏ ਤੇ ਹਾਂਜੀ, ਤੇ ਸਾਨੂੰ ਬਹੁਤ ਵਧੀਆ ਸੰਤੁਸ਼ਟੀ ਵੀ ਹੋਈ ਹੈ।
ਹੂੰ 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 ਵੀ ਕਹਿਣ ਦਾ ਮਤਲਬ rates ਵਗੈਰਾ ਕਿਵੇਂ ਆ?
ਮਤਲਬ ਇਹ ਨਹੀਂ ਹੈ ਵੀ ਰੇ ਰੇਟ ਵੀ ਰੀਜ਼ਨੇਬਲ ਨੇ, ਤਾਂ ਹੀ ਤਾਂ ਹੀ ਆਪਾਂ ਲੈ ਲਏ ਹੈ ਨਾ।
ਜਿਵੇਂ ਦੇਖੋ ਕੰਪੀਟੀਸ਼ਨ ਕੰਪੀਟੀਸ਼ਨ ਦਾ ਟਾਈਮ ਹੈਗਾ ਆ, ਹਨਾ ਜੀ, ਕਸਟਮਰ ਉਦੋਂ ਹੀ ਆਊਗਾ ਨਾ ਕਿ ਉਹਨੇ ਸਾਰੇ ਪਾਸੇ ਤਕਰੀਬਨ ਤਕਰੀਬਨ ਲੇਡੀਜ਼ ਨੂੰ ਰੇਟਾਂ ਦਾ ਪਤਾ ਹੀ ਹੁੰਦਾ ਆ।
ਹਾਂਜੀ ਹਾਂਜੀ। ਹਾਂਜੀ, ਦੇਖਿਆ ਦੇਖਿਆ ਪਤਾ ਹੁੰਦਾ, ਹਾਂਜੀ।
ਹਾਂ। ਹੂੰ
ਬਾਕੀ ਇਹਨਾਂ ਦੀ ਜਿਹੜੀ ਡੀਲਿੰਗ ਆ ਉਹ ਵੀ ਸਾਨੂੰ ਬਹੁਤ ਲੱਗੀ, ਫੈਮਲੀਅਰ ਨੇ ਸਾਰੇ ਹੀ, ਵਧੀਆ ਡੀਲਿੰਗ ਕੀਤੀ ਇਹਨਾਂ ਨੇ।
ਹੂੰ ਹੂੰ
ਚਲੋ ਹਜੇ ਇਹਨਾਂ ਦਾ ਫਸਟ ਡੇ ਆ, ਥੋੜ੍ਹਾ ਜਿਹਾ ਹਜੇ ਸਮਾਨ ਇਹਨਾਂ ਨੂੰ ਲੱਭ ਨਹੀਂ ਰਿਹਾ, ਪਰ ਚਲੋ ਅਸੀਂ ਆਪਣੇ ਆਪ ਹੀ ਚੱਕ ਲਿਆ, ਨਹੀਂ ਤਾਂ ਆਪਾਂ ਤਾਂ ਇੱਦਾਂ ਚੜ੍ਹ ਨਹੀਂ ਸਕਦੇ ਕਿਸੇ ਦੇ ਥੜੇ ਦੇ ਉੱਤੇ ਵੀ, ਹੈ ਨਾ।
ਫਸਟ ਡੇ, ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਆਪਣੇ ਆਪ ਹੀ ਅਸੀਂ ਚੱਕ ਚੱਕ ਕੇ ਦੇਖ ਲਏ ਵੀ ਸਾਨੂੰ ਆਹ ਸੂਟ ਦਿਖਾ ਦਿਓ, ਆਹ ਦਿਖਾ ਦਿਓ।
ਚਲੋ ਚਲੋ ਦੇਖੋ, ਪਤਾ ਕੀ ਗੱਲ ਹੈ, ਜਿਹੜਾ ਕਸਟਮਰ ਹੁੰਦਾ ਹੈ ਨਾ, ਉਹਨੂੰ ਜਿਵੇਂ ਕਹਿੰਦੇ ਆ ਵੀ first impression is last impression, ਹੈ ਨਾ, ਜਿਹੜਾ ਜਿਹੜਾ ਪਹਿਲਾਂ ਹੀ ਪਸੰਦ ਆ ਗਿਆ ਚੀਜ਼, ਉਹਦੀ ਕੋਈ ਗੱਲ ਹੀ ਵੱਖਰੀ ਹੁੰਦੀ ਆ, ਹਨਾ ਜੀ।
ਹਾਂਜੀ ਹਾਂਜੀ। Last impression, ਹਾਂਜੀ। ਨਹੀਂ, ਹਾਂਜੀ ਹਾਂਜੀ। ਹਾਂਜੀ।
ਤੇ ਉਹ ਕਿਵੇਂ ਲੱਗਦਾ ਤੁਹਾਨੂੰ ਦੇਖਣ ਦੇ ਵਿੱਚ ਵੀ ਜਿਹੜੀ ਵੈਰਾਈਟੀ?
ਬਹੁਤ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ, ਸਾਰੀ ਚੀਜ਼ ਸਾਨੂੰ ਵਧੀਆ ਲੱਗੀ ਪਈ ਹੋਈ।
ਹੂੰ ਚਲੋ ਧੰਨ ਠੀਕ ਹੈ, ਧੰਨਵਾਦ ਜੀ।
ਠੀਕ ਠੀਕ ਹੈ, ਧੰਨਵਾਦ।
ਸੋ ਜਿਵੇਂ ਇਹ ਕਸਟਮਰ ਹੈਗਾ, ਫਸਟ ਦਿਨ ਦਾ ਇਹਨਾਂ ਨੇ ਇਹ ਕਰਿਆ, ਇਹਨਾਂ ਨੇ ਪ੍ਰਸ਼ੰਸਾ ਕੀਤੀ ਹੈ ਕਿ ਵੈਰਾਈਟੀ ਜਿਹੜੀ ਆ ਉਹ ਵਾਕਈ ਹੈਗੀ ਆ। ਸੋ ਇਹ ਟੀਚਰ ਹੈਗੇ ਆ ਤੇ ਜਦੋਂ ਇਹ ਕਹਿੰਦੇ ਆ ਤਾਂ ਇਹਨਾਂ ਦੀ ਗੱਲ ਦੇ ਵਿੱਚ ਸੱਚਾਈ ਜ਼ਰੂਰ ਆ ਕਿ ਵੈਰਾਈਟੀ ਜਿਹੜੀ ਆ ਉਹ ਇੱਥੇ ਹਰ ਤਰ੍ਹਾਂ ਦੀ ਜਿਹੜੀ ਆ ਉਹ ਮਿਲੇਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਜਿਵੇਂ ਇਟਲੀ ਤੋਂ ਹੁਣ ਆਏ ਹੋਏ ਆ ਤੇ ਅੱਜ ਇੱਥੇ ਉਦਘਾਟਨ ਸ਼ੌਪਿੰਗ ਸੈਂਟਰ ਦਾ ਹੋਇਆ, ਤੇ ਕਿਵੇਂ ਫੀਲ ਕਰਦੇ ਆ ਕਿ ਆਪਣੇ ਏਰੀਆ ਦੇ ਵਿੱਚ ਇੰਨਾ ਵਧੀਆ ਐਡਾ ਵੱਡਾ ਸ਼ੌਪਿੰਗ ਸੈਂਟਰ ਖੁੱਲਿਆ?
ਹਾਂਜੀ ਹਾਂਜੀ ਹਾਂਜੀ। ਗੱਲ ਏਦਾਂ ਵੀ ਜਦੋਂ ਅਸੀਂ ਬਾਹਰੋਂ ਆਉਂਦੇ ਨਾ, ਬੱਚਿਆਂ ਨੂੰ ਹਮੇਸ਼ਾ ਸਾਰਿਆਂ ਨੂੰ ਇਹੀ ਹੁੰਦਾ, ਲੇਡੀਜ਼ ਨੂੰ ਵੀ ਸਾਨੂੰ ਸੂਟ ਲੈਣੇ ਆ ਜਾਂ ਬੰਦਿਆਂ ਨੂੰ ਹੁੰਦਾ ਕੋਈ ਵੈਰਾਈਟੀ ਵਧੀਆ ਮਿਲ ਜੂਗੀ, ਇੱਥੇ ਆਵਾਂਗੇ।
ਹੂੰ
ਹੁਣ ਸਾਨੂੰ ਲੁਧਿਆਣੇ ਜਾਣਾ ਪੈਂਦਾ ਹੈ।
ਹੂੰ
ਇੱਕ ਪਿੰਡ ਦੇ ਵਿੱਚ ਆਹ ਮਾਹੌਲ ਕ- ਬਣ ਜਵੇ, ਇਹਦੇ ਨਾਲ ਤਾਂ ਰੀਸ ਕੋਈ ਨਹੀਂ ਹੈਗੀ।
ਹੂੰ
ਤੇ ਕਹਿੰਦਾ ਸੁਣਨੇ ਚਾਹੇ ਵੀ ਰੇਟ ਵੀ ਬੜੇ ਵਾਜਬ ਲਾਣਗੇ ਇਹ।
ਹੂੰ
ਇਸ ਕਰਕੇ ਬਹੁਤ ਬਹੁਤ ਧੰਨਵਾਦ ਇਹਨਾਂ ਬੰਦਿਆਂ ਦਾ ਜਿਨ੍ਹਾਂ ਨੇ ਐਡਾ ਬੜਾ ਕਾਰੋਬਾਰ ਕਰਿਆ ਇੱਥੇ, ਤੇ ਨਾਲੇ ਅਵੇਅਰਨੈਸ ਲੋਕਾਂ ਨੂੰ ਵੀ ਇਸ ਚੀਜ਼ ਦਾ ਪਤਾ ਲੱਗਦਾ ਵੀ ਮਾਡਰਨਾਈਜ਼ ਕੀ ਹੁੰਦੀ ਹੈ, ਵੀ ਲੋਕ ਕਿੱਦਾਂ ਮਾਡਰਨ ਹੋ ਗਏ ਕਹਾਂ ਕਹਾਂ।
ਹੂੰ ਹੂੰ ਹੂੰ।
ਨਹੀਂ ਤਾਂ ਫਿਰ ਲੁਧਿਆਣੇ ਜਾਓ, ਤੁਹਾਨੂੰ ਪਤਾ ਲੁਧਿਆਣੇ ਇਸ ਚੀਜ਼ ਦੇ ਰੇਟ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਸੂਟ ਸਾ- ਮੈਂ ਆਪ ਖੁਦ
ਨਾਲੇ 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 ਗੱਲ ਹੋਰ ਆ ਨਾ, ਕੋਈ ਚੀਜ਼ ਲੈ ਆਂਦੀ, ਕੋਈ ਗਲਤ ਆ ਗਈ, ਉਹਨੂੰ ਫੇਰ ਦੁਬਾਰਾ ਮੋੜਨ ਜਾਓ, ਹੈਂ, ਕਿਉਂਕਿ ਲੁਧਿਆਣੇ ਬਾਰੇ ਸ਼ਹਿਰ, ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਪਹਿਲਾਂ ਜਾਣਾ, ਇੰਨਾ ਟ੍ਰੈਫਿਕ ਆ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ।
ਉਹ ਤਾਂ ਟੂ ਮੱਚ ਹੋ ਜਾਂਦਾ, ਇੱਕ ਵਾਰੀ ਨਹੀਂ ਮੋੜ ਹੁੰਦਾ ਲੁਧਿਆਣੇ। ਹਾਂ, ਨਹੀਂ ਨਹੀਂ, ਲੁਧਿਆਣੇ ਕਿਆ ਖੰਨੇ ਵੀ ਚੱਲ ਜਾਈਏ ਨਾ ਅਸੀਂ, ਸਾਡਾ ਸਾਨੂੰ ਪਤਾ ਹੈ ਜਿਹੜੇ ਬੱ- ਉਨੀ ਕੁ ਤਾਂ ਛੁੱਟੀ ਹੁੰਦੀ ਆ, ਇੱਕ ਦਿਨ ਤਾਂ ਪਹਿਲਾਂ ਸ਼ਾਪਿੰਗ ਨੂੰ, ਦੂਏ ਦਿਨ ਮੋੜਨੇ ਨੂੰ।
ਹੂੰ ਹੂੰ
ਫਿਰ ਉਹ ਤੁਹਾਨੂੰ ਪਤਾ ਹੀ ਆ ਵੀ ਇੱਥੇ ਇਹਨਾਂ ਕੋਲ ਜਦੋਂ ਮਰਜ਼ੀ ਆਈਏ, ਜਦੋਂ ਮਰਜ਼ੀ ਨਾ ਆਈਏ। ਪਰ ਇਹ ਜੇ ਹੁਣ ਜਿੱਦਾਂ ਹਜੇ ਤਾਂ ਪਹਿਲਾ ਦਿਨ ਆ, ਅੱਜ ਤਾਂ ਡਿਵੈਲਪਮੈਂਟ ਹੋਊਗੀ ਹੋਰ ਗਾਹਾਂ ਗਾਹਾਂ।
ਹੂੰ
ਮੈਨੂੰ ਮੈਨੂੰ ਦੱਸਿਆ ਇਹਨਾਂ ਨੇ, ਕਹਿੰਦੇ ਅਸੀਂ ਉੱਪਰ ਵੀ ਵਧੀਆ ਬਣਾਵਾਂਗੇ, ਤੇ ਆਹ ਵੀ ਬਹੁਤ ਸ਼ਾਨਦਾਰ ਹੈ ਇਹਨਾਂ ਦਾ ਕੰਮ, ਬਹੁਤ ਖੁੱਲ੍ਹਾ ਆ।
ਜਿਵੇਂ ਤੁਸੀਂ- ਜਿਵੇਂ ਹੁਣ ਤੁਸੀਂ ਆਪ ਆਪਣੀ ਅੱਖੀਂ ਦੇਖ ਲਿਆ, ਹੁਣ ਜਿਹੜੇ ਆਉਣ ਵਾਲੇ ਐਨ ਆਰ ਆਈ ਵੀਰ ਹੈਗੇ ਆ ਜਾਂ ਲੇਡੀਜ਼ ਹੈਗੇ ਆ, ਕੀ ਕੀ ਭਰੋਸਾ ਦਵਾਉਂਦੇ ਆ ਵੀ ਹੈ ਕੋਈ ਗੱਲਬਾਤ?
ਹਾਂਜੀ ਹਾਂਜੀ। ਦੇਖੋ, ਅੱਜ ਤਾਂ ਐਕਚੁਅਲੀ ਪਹਿਲਾ ਦਿਨ ਆ ਹਜੇ।
ਹੂੰ
ਮੈਨੂੰ ਜਿੱਦੇ ਇਹਨਾਂ ਦਾ ਕਾਰੋਬਾਰ ਬਾਰੇ ਸੁਣਨੇ ਦਾ ਪਤਾ ਲੱਗਿਆ ਵੀ ਬੜਾ, ਵੈਸੇ ਵੀ ਦੇਖਣ ਨੂੰ ਪਤਾ ਲੱਗ ਜਾਂਦਾ।
ਹੂੰ ਇਹਨਾਂ ਨੇ ਵੀ ਚਲੋ ਸਪੇਨ ਤੋਂ ਆ ਕੇ ਖੋਲਿਆ ਇਹ,
ਹਾਂ, ਦੇਖਣ ਨੂੰ ਪਤਾ ਲੱਗ ਜਾਂਦਾ ਬੜੀ ਵੈਰਾਈਟੀ ਦੇ ਹਿਸਾਬ ਨਾਲ ਵੀ, ਪਰ ਇਹ ਲੋਕਾਂ ਲਈ ਬਹੁਤ ਇੱਕ ਫਾਇਦੇਮੰਦ ਆ। ਕਿਸੇ ਨੇ ਵਿਆਹ ਸ਼ਾਦੀ ਦੇ ਵਿੱਚ ਯਾਰ ਉਨੇ ਕੁ ਦਿਨ ਹੁੰਦੇ ਆ ਇਹਨਾਂ ਦਾ ਇਸ ਹਾਂ, ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ।
ਨੇੜੇ ਹੋ ਗਿਆ ਕੰਮ।
ਤੇ ਬਾਕੀ ਇਲਾਕਾ ਵੀ ਸਹਿਯੋਗ ਦੇਣਾ ਚਾਹੀਦਾ ਹੈ ਇਹੋ ਜਿਹੀ ਚੀਜ਼ ਨੂੰ, ਕਿਉਂਕਿ ਐਡੀ ਦੂਰ।
ਹਾਂ, ਬਿਲਕੁਲ ਬਿਲਕੁਲ। ਜੇ ਜੇ ਕਹਿਣ ਦਾ ਮਤਲਬ ਇਲਾਕਾ ਸਹਿਯੋਗ ਦਊਗਾ ਤਾਂ ਹੀ ਇਹ ਵੀ ਪ੍ਰਫੁੱਲਤ ਹੋਣਗੇ ਤੇ ਲੋਕਾਂ ਨੂੰ ਘਰ ਦੇ ਵਿੱਚ ਚੀਜ਼ ਮਿਲੂਗੀ।
ਹਾਂ ਬਿਲਕੁਲ। ਹਾਂ, ਇਹ ਇਸ ਦੇ ਨਾਲ ਹੋਰ ਚੀਜ਼ਾਂ ਵੀ ਆ ਜਾਂਦੀਆਂ, ਕੋਈ ਵਧੀਆ ਇੱਥੇ ਰੈਸਟੋਰੈਂਟ ਬਣ ਜੂਗਾ, ਉਹ ਵੀ ਸਾਨੂੰ, ਜਾਂ ਬੇਲੇ ਆ ਇੱਕ ਛੋਟਾ ਜਿਹਾ, ਜਾਂ ਰੋਪੜ ਆ, ਜਾਂ ਫਿਰ ਮਾਛੀਵਾੜਾ ਸਾਹਿਬ ਵੀ ਘੱਟ ਨਹੀਂ, ਨੀਲੋਂ ਜਾਣਾ ਪੈਂਦਾ।
ਹਾਂ, ਹੂੰ ਨੀਲੋ ਜਾਣਾ ਸੋ
ਕੋਈ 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 ਇਹੋ ਜਿਹੀ ਹੋਰ ਵੀ ਨਾਲ ਨਾਲ ਹੋ ਸਕਦਾ ਹੋ ਸਕਦਾ।
ਹੋਰ ਵੀ ਕੋਈ ਖੁੱਲ ਸਕਦਾ ਵਾ। ਸੋ ਠੀਕ ਹੈ, ਧੰਨਵਾਦ ਜੀ।
ਓਕੇ ਜੀ।
ਕਸਟਮਰ ਨੇ ਕੁਝ ਸੂਟ ਜਿਹੜੇ ਆ ਉਹ ਲਏ ਆ ਤੇ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਰੇਟ ਦੇ ਵਿੱਚ ਵੀ ਕਾਫੀ ਜਿਹੜਾ ਵਾਜਬ ਦਾ ਦਿਖਿਆ ਤੇ ਐਕਸਟਰਾ ਇਹਨਾਂ ਨੂੰ ਹੋਰ ਵੀ ਜਿਹੜਾ ਡਿਸਕਾਊਂਟ ਉਹ ਦਿੱਤਾ ਗਿਆ। ਸੋ ਜਿਵੇਂ ਇਹ ਸੂਟ ਹੈਗਾ ਆ, ਇਹ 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 ਕਿੰਨੇ ਦਾ ਹੈਗਾ ਜੀ ਆਹ ਸੂਟ?
ਇਸ ਦੀ ਪ੍ਰਾਈਸ ਇਸ ਟਾਈਮ ਅਠਾਰਾਂ ਸੌ ਪੰਜਾਹ ਯੂਰੋ, ਅਠਾਰਾਂ ਸੌ ਪੰਜਾਹ ਰੁਪਏ ਹੈ, but most probably another shops ਤੇ ਇਸ ਦੀ ਪ੍ਰਾਈਸ ਦੋ ਸੌ ਅੱਸੀ, ਅਠਾਈ ਸੌ, ਤਿੰਨ ਹਜ਼ਾਰ ਦੇ ਕਰੀਬ ਕਰੀਬ ਆ।
ਹਾਂਜੀ ਹਾਂਜੀ, ਹੁਣ ਹੁਣ ਕਿੰਨੇ ਦਿੱਤਾ ਜੀ ਇਹਨਾਂ ਨੂੰ?
ਤੇ ਇਸ ਤੋਂ ਇਲਾਵਾ ਇਹਨਾਂ ਨੂੰ ਐਡੀਸ਼ਨਲ ਕੰਸੈਸ਼ਨ ਵੀ ਕੀਤਾ ਗਿਆ ਹੈ।
ਅੱਛਾ।
ਇਹਨਾਂ ਨੂੰ ਹੁਣ ਇਹ ਸਾਢੇ ਸਤਾਰਾਂ ਸੌ ਲਗਾਇਆ ਗਿਆ ਹੈ ਆਪਣੇ ਸਪੈਸ਼ਲ ਕਸਟਮਰ ਹੋਣ ਕਰਕੇ।
ਜੇ ਜੋ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਅਠਾਈ ਸੌ ਲੱਦੇ ਲਾਗੇ ਸਾਗੇ ਸੂਟ ਸੀ, ਉਹ ਸਤਾਰਾਂ ਸੌ ਰੁਪਏ ਦਾ ਮਿਲ ਗਿਆ ਨਾ ਜੀ?
ਹਾਂਜੀ, ਉਹ ਕਰੀਬ ਸਤਾਰਾਂ, ਹਾਂਜੀ ਹਾਂਜੀ। ਤੇ ਆਹ ਜਿਹੜਾ ਸੂਟ ਹੈ, ਇਹ ਇਹਨਾਂ ਨੂੰ ਸਾਢੇ ਨੌ ਸੌ ਦਾ ਲੱਗਿਆ ਹੈ।
ਤੇ ਹੂੰ
ਇਹਨਾਂ ਦੀ ਮਾਰਕੀਟ ਪ੍ਰਾਈਸ ਲਗਭਗ ਸੋਲਾਂ ਸੌ ਅਠਾਰਾਂ ਸੌ ਦੇ ਰੇਂਜ ਦੇ ਨਜ਼ਦੀਕ ਲਗਭਗ ਅੱਜ ਜਾਂ ਮੰਨ ਕੇ ਚੱਲ ਸਕਦੇ ਮੋਸਟ ਪ੍ਰੋਬਬਲੀ।
ਮ- ਕਹਿਣ ਦਾ ਮਤਲਬ ਜੇ ਅੱਧ ਜਾਂ ਮੰਨ ਲਈਏ, ਅੱਧ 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 ਰੇਟ ਦਾ ਤਕਰੀਬਨ ਐਦਾਂ ਹੈਗਾ ਆ।
ਹਾਂਜੀ ਹਾਂਜੀ।
ਤੇ ਅ, ਤੁਹਾਨੂੰ ਕਿਵੇਂ ਲੱਗਦਾ ਵੀ ਵਾਕਈ ਤੁਹਾਨੂੰ ਕੁਝ ਸਸਤਾ ਮਿਲਿਆ?
ਹਾਂ, ਹਾਂਜੀ ਹਾਂਜੀ, ਲੱਗ ਰਿਹਾ ਜੀ, ਕਿਉਂਕਿ ਆਪਾਂ ਤਕਰੀਬਨ ਕਿਉਂਕਿ ਪ੍ਰੋਫੈਸ਼ਨ ਦੇ ਹਿਸਾਬ ਦੇ ਨਾਲ ਮਾਰਕੀਟ ਘੁੰਮਦੇ ਰਹੀਦਾ ਤਕਰੀਬਨ, ਤਾਂ ਸਾਨੂੰ ਲੱਗਿਆ ਵੀ ਅਸੀਂ ਤਾਂ ਹੀ ਫਿਰ ਇੰਨੇ ਲੈਣ ਦਾ ਇੱਕ ਸੂਟ ਆਏ ਸੀ, ਲੈ ਲਏ ਪੰਜ ਸੂਟ ਅਸੀਂ।
ਹਾਂ ਹਾਂਜੀ ਹਾਂਜੀ। ਚੱਲ ਵਾਹ ਜੀ ਵਾਹ ਜੀ ਵਾਹ।
ਹਾਂਜੀ, <laughs> ਕੁਛ ਪਹਿਲੇ ਦਿਨ ਕਰਕੇ ਸਾਨੂੰ ਵੀ ਸੀਗਾ ਵੀ ਚਲੋ ਅਸੀਂ ਦੇਖੀਏ ਜਾ ਕੇ ਵੀ ਕਿਸ ਤਰ੍ਹਾਂ ਦੀ ਵੈਰਾਈਟੀ ਆ, ਵੀ ਜੇ ਲੋੜ ਪਵੇ ਫਿਰ ਬੰਦਾ ਕਿਤੇ ਨੇੜੇ ਉੱਥੋਂ, ਕਿਉਂਕਿ ਆਪਣਾ ਪਿੰਡ ਵੀ ਇੱਥੇ ਨਾਲ ਹੀ ਇੱਥੇ ਬਿਲਕੁਲ।
ਬਿਲਕੁਲ ਬਿਲਕੁਲ, ਹਾਂਜੀ।
ਹਾਂਜੀ, ਵੀ ਨੇੜੇ ਫਿਰ ਆਪਾਂ ਨੂੰ ਲੋੜ ਪਵੇ ਤਾਂ ਆਪਾਂ ਲੈ ਸਕਦੇ ਹਾਂ ਇੱਥੋਂ। ਹਾਂਜੀ, ਸਾਨੂੰ
ਬਿਲਕੁਲ, ਮਤਲਬ ਤੇ ਕੋਈ ਕਮੀ ਪੇਸ਼ੀ ਹੋਵੇ ਮੋੜਨ ਨੂੰ ਵੀ ਨੇੜੇ ਹੈਗਾ ਸਾਰਾ ਕੁਝ, ਹੈ ਨਾ ਜੀ?
ਹਾਂਜੀ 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 ਹਾਂਜੀ, ਇਹ ਵੀ ਚੀਜ਼ ਹੋ ਸਕਦੀ ਹੈ ਜੀ।
ਠੀਕ ਹੈ, ਧੰਨਵਾਦ।
ਹਾਂਜੀ।
ਸੋ ਦੇਖੋ, ਬਹੁਤ ਵਧੀਆ ਗੱਲ ਹੈਗੀ ਆ। ਇਸ ਇਲਾਕੇ ਨੂੰ ਐ ਕਹਿ ਲਓ ਕਿ ਗਿਫਟ ਦੇ ਵਿੱਚ ਇੱਕ ਚੀਜ਼ ਜਿਹੜੀ ਆ ਉਹ ਮਿਲ ਗਈ ਆ। ਤੇ ਇਸ ਜਿਹੜਾ ਇਲਾਕਾ ਆ, ਅਸੀਂ ਇਹਨੂੰ ਪਛੜਿਆ ਹੋਇਆ ਇਲਾਕਾ ਅਹ, ਪਹਿਲਾਂ ਮ- ਮੰਨਦੇ, ਤੇ ਅੱਜ ਇਹਨਾਂ ਨੇ ਜੇ ਇਹ ਸ਼ੌਪਿੰਗ ਸੈਂਟਰ ਇੱਥੇ ਖੋਲਿਆ ਤਾਂ ਤਰੱਕੀ ਜ਼ਰੂਰ ਇਹ ਨਜ਼ਰ ਆਈ ਆ ਤੇ ਵਧੀਆ ਵੈਰਾਈਟੀ ਮਿਲੀ ਆ। ਕਸਟਮਰ ਨੇ ਆਪਣੇ ਮੂੰਹੋਂ ਦੱਸਿਆ ਕਿ ਵਾਕਈ ਰੇਟਾਂ ਦੇ ਵਿੱਚ ਫਰਕ ਹੈਗਾ। ਤੋਂ ਸੋ ਸਾਡੀ ਹਰ ਇੱਕ ਕਸਟਮਰ ਨੂੰ ਇਹ ਬੇਨਤੀ ਹੈ, ਚਾਹੇ ਉਹ ਕਿਸੇ ਵੀ ਸ਼ਹਿਰ ਦਾ ਹੋਵੇ ਜਾਂ ਕੋਈ ਐਨ ਆਰ ਆਈ ਵੀਰ ਹੋਵੇ, ਕਿ ਇੱਥੇ ਆ ਕੇ ਟਰਾਈ ਜ਼ਰੂਰ ਕਰੇ। ਜੇ ਉਹਨੂੰ ਵਧੀਆ ਚੀਜ਼ ਲੱਗਦੀ ਆ ਤਾਂ ਜ਼ਰੂਰ ਲਵੇ। ਗੱਲ ਜੈਂਟਸ ਵੀਅਰ ਦੀ ਕਰ ਲਈਏ ਤਾਂ ਮੈਂ ਕਹਿ ਲਾਂ ਵੀ ਇੰਨੀ ਕੁ ਜ਼ਿਆਦਾ ਵੈਰਾਈਟੀ ਹੈਗੀ ਆ ਵੀ ਮੁੱਕਣ ਵਾਲੀ ਨਹੀਂ ਹੈਗੀ ਆ। ਦੇਖੋ, ਹਰ ਇੱਕ ਕੱਪੜਾ ਜਿਹੜਾ ਆ ਉਹ brand ਦੇ ਵਿੱਚ ਹੈਗਾ ਆ, ਚਾਹੇ ਕੈਲਵਿਨ ਕਲੇਨ ਜਿਹੜੀ ਇੱਕ ਹੈਗਾ ਆ, ਉਹ brand ਹੈਗਾ, ਉਹ ਉਹ ਦੇਖ ਲਈਏ। ਤੇ ਆ ਵੀਰ ਜਿਹੜਾ ਆ ਉਹ ਚੱਕ ਚੱਕ ਕੇ brand ਜਿਹੜਾ ਆ ਉਹ ਆਪਾਂ ਨੂੰ ਆ ਆ ਦਿਖਾ ਰਿਹਾ ਆ। ਦੇਖੋ, ਅਰਮਾਨੀ ਹੈਗਾ ਆ। ਤੇ ਇਹ ਜੇ ਮੇਰੇ ਕਹਿਣ ਤੋਂ ਭਾਵ ਇਹ ਆ ਕਿ ਜਿਵੇਂ ਆਪਾਂ ਬਾਹਰ ਤੋਂ ਜਾਂ ਯੂਰਪ ਵਗੈਰਾ ਤੋਂ ਇਹ ਲੈ ਕੇ ਆਉਣੇ ਆ ਕੱਪੜਾ, ਉਹ ਲਾਈਕ this ਬਿਲਕੁਲ ਉਦਾਂ ਦਾ ਇਹਨਾਂ ਕੋਲ ਵੈਰਾਈਟੀ ਜਿਹੜੀ ਆ ਇੱਥੇ ਅਵੇਲੇਬਲ ਹੈਗੀ ਆ। ਉਮੀਦ ਜਿਹੜੀ ਆ ਮੈਂ ਨਹੀਂ ਸੀ ਕਰਦਾ ਕਿ ਇੰਨੀ ਇੰਨੀ ਵਧੀਆ ਵੈਰਾਈਟੀ ਹੋ ਸਕਦੀ ਆ, ਪਰ ਜਦੋਂ ਆਪਾਂ ਸ਼ੌਪਿੰਗ ਸੈਂਟਰ ਦੇ ਵਿੱਚ ਆਏ ਆ ਤਾਂ ਸਾਨੂੰ ਪਤਾ ਲੱਗਿਆ ਕਿ ਵੀ ਵਾਕਈ ਵਾਕਈ ਗੱਲਬਾਤ ਜਿਹੜੀ ਆ ਉਹ ਹੈਗੀ ਆ। ਆ ਦੇਖੋ, ਆ ਜਿਹੜੀ ਆ ਆ ਜਿਹੜੀ ਜੈਕਟ ਆ, ਦੇਖੋ, ਜੇ ਆਪਾਂ ਜੇ ਇਹਨੂੰ ਵਾ- ਜੇ ਇਹਨੂੰ ਯੂਰੋ ਦੇ ਵਿੱਚ ਦੇਖਿਆ ਜਾਵੇ ਤਾਂ ਘੱਟੋ ਘੱਟ ਵੀ ਡੇਢ ਦੋ ਸੌ ਐਰੋ ਦੀ ਇਹ ਇਹ ਜਿਹੜੀ ਹੋ ਸਕਦੀ ਆ। ਤੇ ਕੋਟੀਆਂ ਚਾਹੇ ਕਹਿ ਲਈਏ, ਚਾਹੇ ਜੈਕਟ ਕਹਿ ਲਈਏ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਆ ਇਹ ਅਵੇਲੇਬਲ ਹੈਗੀ ਆ। ਤੇ ਚਾਹੇ ਲੋਅਰ ਹੈਗੇ ਆ, ਚਾਹੇ ਕੋਈ ਪੈਂਟ ਹੈਗੀ ਆ, ਤੇ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਉਹ ਮੌਜੂਦ ਆ। ਸੋ ਇੱਕ ਤੇ ਇੱਕ ਕਲਰ ਤੇ ਹਰ ਤਰ੍ਹਾਂ ਦੀ ਜਿਹੜਾ ਸਾਈਜ਼ ਵੀ ਅਵੇਲੇਬਲ ਹੈ, ਕਿਉਂਕਿ ਸਮਾਲ ਤੋਂ ਲੈ ਕੇ ਲਾਰਜ, ਐਕਸਟਰਾ ਲਾਰਜ ਤੱਕ ਇਹਨਾਂ ਕੋਲ ਜਿਹੜੀ ਸਾਰੀ ਵੈਰਾਈਟੀ ਹੈਗੀ ਆ। ਵੀਰ ਨੇ ਸਾਨੂੰ ਦੱਸਿਆ ਕਿ ਕੁਝ ਜਿਹੜਾ ਕੱਪੜਾ ਆ ਉਹ ਅਸੀਂ ਉਹ ਇਹਨੂੰ ਐਕਸਪੋਰਟ ਵੀ ਇੱਥੋਂ ਕਰਨਾ ਹੈਗਾ ਆ। ਤੇ।
ਬਹੁਤ ਅ, ਵਧੀਆ ਵੈਰਾਈਟੀ ਜਿਹੜੀ ਆ ਦੇਖੋ ਅ, ਦੇਖਣੇ ਬਣਦੀ ਆ। ਤੋਂ ਅੱਗੇ ਜਿਵੇਂ ਦੀਵਾਲੀ ਦਾ ਸੀਜ਼ਨ ਆ ਤੇ ਐਨ ਆਰ ਆਈ ਜਿਹੜੇ ਵੀਰ ਆ ਉਹ ਸਾਡੇ ਆਉਂਦੇ ਆ ਤੇ ਉਹਨਾਂ ਨੂੰ ਫਿਰ ਇਹ ਜਾਂ ਲੁਧਿਆਣਾ, ਚੰਡੀਗੜ੍ਹ ਵੱਲ ਇਹ ਜਾਣਾ ਪੈਂਦਾ ਸੀ। ਹੁਣ ਉਹ ਚੀਜ਼ਾਂ ਜਿਹੜੀਆਂ ਆ ਇੱਥੇ ਹੀ ਇਹ ਅਵੇਲੇਬਲ ਇਹ ਹੋ ਚੁੱਕੀਆਂ। ਤੇ ਆਹ ਦੇਖੋ ਪੈਂਟ ਜਿਹੜੀ ਆ, ਜਿਹਨੂੰ ਆਪਾਂ ਕਾਰਗੋ ਇਹ ਕਹਿੰਦੇ ਆ, ਤੇ ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਉਹ ਮੌਜੂਦ ਹੈਗੀ ਆ। ਸੋ ਜੇ ਆਪਾਂ ਹੋਰ ਪ੍ਰਸਾਧਨਾਂ ਦੀ ਗੱਲ ਕਰ ਲਈਏ ਤਾਂ ਇਹਨਾਂ ਦੇ ਕੋਲ ਹਰ ਤਰ੍ਹਾਂ ਦਾ ਪਰਫਿਊਮ ਵਗੈਰਾ ਤੇ ਬੈਲਟਸ ਵਗੈਰਾ ਜਿਹੜੀ ਉਹ ਹੈਗੀ ਆ, ਹਰ ਇੱਕ brand ਦੀ ਦੇਖੋ ਇਹ ਪਈ ਇੱਥੇ ਸਾਨੂੰ ਨਜ਼ਰ ਆਉਂਦੀ ਆ। ਪਰਸ ਵਗੈਰਾ ਇਹ ਜਿਹੜੇ ਆ ਉਹ ਵੀ ਲੈਦਰ ਦੇ ਤੇ ਇਟਾਲੀਅਨ ਲੈਦਰ ਵਗੈਰਾ ਦੇ ਇੱਥੇ ਹੈਗੇ ਆ ਤੇ ਸ਼ਰਟਸ ਵਗੈਰਾ ਹੈਗੀ ਆ, ਚਾਹੇ ਆਪਾਂ ਇਹ ਕੁਛ ਕਹਿ ਲਈਏ ਵੀ ਅਹ, ਬਨ ਬਨਿਆਨਸ ਵਗੈਰਾ ਤਾਂ ਸੌਕਸ ਵਗੈਰਾ। ਮੇਰੇ ਕਹਿਣ ਤੋਂ ਬਾਅਦ ਆ, ਜੇ ਅਸੀਂ ਕਹਿ ਲਈਏ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਉਹ ਮੌਜੂਦ ਹੈਗੀ ਆ। ਤੇ ਕੋਟ ਵਗੈਰਾ ਦੇਖੋ, ਸਟਿਚਿੰਗ ਕੋਟ ਹਰ ਇੱਕ ਸਾਈਜ਼ ਦੇ ਵਿੱਚ ਇੱਥੇ ਇਹ ਅ, ਪਏ ਨੇ। ਸੋ ਬਸ ਲੋੜ ਹੈਗੀ ਹੈ ਕਿ ਤੁਹਾਨੂੰ ਇੱਕ ਵਾਰ ਵਿਜ਼ਿਟ ਕਰਨ ਦੀ। ਜਦੋਂ ਤੁਸੀਂ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਹਰ ਇੱਕ ਚੀਜ਼ ਰੀਜ਼ਨੇਬਲ ਤੇ ਵਧੀਆ ਕੁਆਲਿਟੀ ਦੀ, ਵਧੀਆ brand ਦੀ ਇੱਥੋਂ ਮਿਲ ਜਾਏਗੀ। ਸਭ ਤੋਂ ਵੱਡੀ ਗੱਲ ਜੇ ਆਪਾਂ ਇੱਕ ਦੇਖੀਏ ਤਾਂ ਜਿਹੜੇ ਸ਼- ਸ਼ਹਿਰੂ ਲੋਕ ਹੈਗੇ ਆ ਉਹਨਾਂ ਦੇ ਲਈ ਇਹ ਖੁਸ਼ਖਬਰੀ ਆ ਖਾਸ ਕਰਕੇ, ਕਿਉਂਕਿ ਕਰਾਊਡ ਦੇ ਵਿੱਚ, ਟ੍ਰੈਫਿਕ ਦੇ ਵਿੱਚ ਉਹ ਹਰਦਮ ਰਹਿੰਦੇ ਆ। ਇਹ ਜਿਹੜਾ ਸ਼ੌਪਿੰਗ ਸੈਂਟਰ ਖੁੱਲਿਆ, ਇਹ ਅਸੀਂ ਦੇਖੀਏ ਵੀ ਖੁੱਲਾ, ਆਸੇ-ਪਾਸੇ ਚਾਰੇ ਪਾਸੇ ਫਸਲਾਂ ਇਹ ਤੁਹਾਨੂੰ ਦੇਖੋ ਇਹ ਨਜ਼ਰ ਆਉਂਦੀਆਂ। ਅਹ ਜੇ ਅਸੀਂ ਬੈਕ ਸਾਈਡ ਤੇ ਦਿਖਾਈਏ, ਜਿਹੜਾ ਸ਼ੌਪਿੰਗ ਸੈਂਟਰ ਦਾ ਫਰੰਟ ਹੈਗਾ ਆ, ਉਹਦੇ ਫਰੰਟ ਤੇ ਜੇ ਅਸੀਂ ਦੇਖੀਏ ਤਾਂ ਲਹਿ ਲਹਾਉਂਦੇ ਖੇਤ, ਹਰੀਆਂ ਫਸਲਾਂ ਜਿਹੜੀਆਂ ਕਿ ਇੱਥੇ ਨਜ਼ਰ ਆਉਂਦੀਆਂ। ਕਿਤੇ ਸਾਗ ਜਿਹੜਾ ਸਰਸੋਂ ਦਾ ਲੱਗਿਆ ਹੋਇਆ, ਕਿਤੇ ਝੋਨਾ ਖੜਾ, ਕਿਤੇ ਬਰਸੀਨ ਜਿਹੜਾ ਆ ਉਹ ਬੀਜਿਆ ਹੋਇਆ। ਸੋ ਇਹ ਚੀਜ਼ਾਂ ਜਿਹੜੀਆਂ ਆ ਉਹ ਦੇਖਣ ਨੂੰ ਸ਼ਹਿਰਾਂ ਦੇ ਵਿੱਚ ਸਾਨੂੰ ਨਹੀਂ ਮਿਲਦੀਆਂ ਤੇ ਖੁੱਲਾ ਵਾਤਾਵਰਣ, ਬਿਲਕੁਲ ਸਾਫ਼ ਨੈਚੁਰਲ ਹਵਾ ਜਿਹੜੀ ਆ ਉਹ ਇੱਥੇ ਮਿਲੂਗੀ। ਜਿਹੜਾ ਵੀ ਕੋਈ ਵੀਰ ਇੱਥੇ ਵਿਜ਼ਿਟ ਕਰੂਗਾ ਸ਼ੌਪਿੰਗ ਸੈਂਟਰ ਦੇ ਉੱਤੇ, ਇਹ ਕੱਪੜਾ ਜਿਹੜਾ ਹੈ ਉਹ ਖਰੀਦਣ ਲਈ ਆਊਗਾ। ਮੈਂ ਕਹਿੰਦਾ ਕਿ ਵਾਕਈ ਜਿਹੜਾ ਮਾਹੌਲ ਹੈਗਾ ਆ ਇਸ ਸ਼ੌਪਿੰਗ ਸੈਂਟਰ ਦਾ ਉਹ ਬਾ ਕਮਾਲ ਹੈਗਾ ਆ, ਕਿਉਂਕਿ ਕਰਾਊਡ ਤੋਂ ਬਹੁਤ ਜ਼ਿਆਦਾ ਦੂਰ ਆ। ਤੇ ਜੇ ਆਪਾਂ ਕਹਿ ਲਈਏ ਕਿ ਕਿਸੇ ਸ਼ਹਿਰ ਤੋਂ ਦੂਰ ਜਿਹੜੇ ਹਟ ਕੇ ਜੇ ਕਿਸੇ ਨੇ ਇੱਕ ਤਰ੍ਹਾਂ ਦੀ ਪਿਕਨਿਕ ਦੇ ਤੌਰ ਤੇ ਵੀ ਆਉਣਾ ਹੋਵੇ ਕਿ ਚਲੋ ਨਾਲੇ ਕੋਈ ਦੋ ਸੂਟ ਲੈ ਆਉਣੇ ਆ, ਨਾਲੇ ਘੁੰਮ ਫਿਰ ਆਉਂਦੇ ਆ, ਪਿੰਡ ਦੇਖ ਆਉਂਦੇ ਆ, ਤਾਂ ਉਹ ਗੱਲ ਦੇ ਉੱਤੇ ਵੀ ਪੂਰਾ ਇਹ ਢੁਕਦਾ ਹੈਗਾ ਆ। ਸੋ ਬਹੁਤ ਖੁੱਲਾ ਮਾਹੌਲ ਚਾਰੇ ਪਾਸੇ ਹੈਗਾ। ਬਾਕੀ ਜੇ ਪਾਰਕਿੰਗ ਦੀ ਗੱਲ ਕਰ ਲਈਏ ਤਾਂ ਪਾਰਕਿੰਗ ਬਹੁਤ ਅਹ, ਵੱਡੀ ਹੈਗੀ ਆ ਤੇ ਹਰ ਤਰ੍ਹਾਂ ਦੇ ਵਾਸ਼ਰੂਮਸ ਵਗੈਰਾ ਜਿਹੜੇ ਆ ਉਹ ਵੀ ਅਹ, ਇੱਥੇ ਮੌਜੂਦ ਆ। ਸੋ ਕਿਸੇ ਤਰ੍ਹਾਂ ਦੀ ਜਿਹੜੀ ਕਮੀ ਪੇਸ਼ੀ ਆ ਉਹ ਵੀਰ ਨੇ ਇੱਥੇ ਰਹਿਣ ਨਹੀਂ ਦਿੱਤੀ, ਕਿਉਂਕਿ ਉਹਨਾਂ ਨੇ ਦੱਸਿਆ ਕਿ ਸਪੇਨ ਅ, ਤੋਂ ਉਹ ਆਏ ਆ। ਉਹਨਾਂ ਨੇ ਹਰ ਤਰ੍ਹਾਂ ਦਾ ਜਿਹੜਾ ਸਹੂਲਤ ਆ ਉਹ ਯੂਰਪ ਦੇ ਤੌਰ ਦੇ ਉੱਤੇ ਬਣਾਈ ਆ। ਹਜੇ ਸਟਾਰਟਿੰਗ ਉਹਨਾਂ ਨੇ ਜਸਟ ਕੱਪੜੇ ਤੋਂ ਕੀਤੀ ਆ। ਅੱਗੇ ਕਹਿੰਦਾ ਉਹਨਾਂ ਦੱਸਿਆ ਕਿ ਹੋਰ ਵੀ ਵੈਰਾਈਟੀਆਂ ਜਿਹੜੀ ਆ ਇੱਥੇ ਆਪਾਂ ਜ਼ਰੂਰ ਰੱਖਾਂਗੇ। ਇੱਕ ਵਾਰ ਫੇਰ ਮੈਂ ਅ, ਜਿਹੜਾ ਸ਼ੌਪਿੰਗ ਸੈਂਟਰ ਆ ਉਹਦਾ ਚੌਗਿਰਦਾ ਦਿਖਾ ਦੇਵਾਂ। ਬਾਹਰਲੀ ਸਾਈਡ ਆ ਦੇਖੋ, ਤੇ ਬਾਹਰਲੇ ਪਾਸੇ ਫਸਲਾਂ ਜਿਹੜੀਆਂ ਆ ਉਹ ਉਹ ਖੜੀਆਂ। ਬੈਕ ਸਾਈਡ ਸ਼ਾਪਿੰਗ ਸੈਂਟਰ ਦੇ ਵੀ ਇਹ ਖੁੱਲਾ ਹੈ। ਮਤਲਬ ਕਹਿਣ ਦਾ ਭਾਵ ਇਹ ਆ ਕਿ ਬਿਲਕੁਲ ਨਵੇਕਲੀ ਥਾਂ ਦੇ ਵਿੱਚ ਇਹ ਸ਼ਾਪਿੰਗ ਸੈਂਟਰ ਜਿਹੜਾ ਆ ਉਹ ਖੁੱਲਿਆ ਆ। ਸੋ ਵਿਜ਼ਿਟ ਇੱਕ ਵਾਰ ਜ਼ਰੂਰ ਕਰਕੇ ਦੇਖੋ, ਬਾਕੀ ਰੇਟ ਵਗੈਰਾ ਜਿਹੜਾ ਆ ਉਹ ਤੁਸੀਂ ਇੱਥੇ ਆ ਕੇ ਦੇਖ ਸਕਦੇ ਆ।